ਮਹਤੂ ਜੀ ਦਾ ਖਾਤਮ ਮਹਤੂ ਜੀ ਕੀ ਫਰਦੇ ਤੁਨੂੰ ਲੋਕਾਂ ਨੂੰ ਟੋਡਾ ਪਛੋਕੜ ਦੱਸਣਾ ਚਾਹੁੰਦਾ ਇਹ ਧਰਤੀ ਹੈ ਵੀਰਾਂ ਦੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ ਹੈ ਇਹ ਧਰਤੀ ਹੈ ਅਕਾਲੀ ਫੁਰਲਾ ਸਕਦੇ ਜਿੰਨੇ ਫੁਕਰਾਦਸਾਂ ਫੜੇ ਕੀਤਾ ਬਹੁਤ ਮਜ਼ਬੂਤ ਹੈ ਇਹ ਤਰਸੀ ਹੈ ਜਿੱਥੇ ਐਮ ਸਿੰਘ ਸਾਹਿਬਦਾਲੀ ਜਿੰਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਉਸ ਤੋਂ ਬਾਅਦ ਸਾਡੇ ਪੁਰਖਿਆਂ ਨੇ ਪਹਿਲੀ ਲੜਾਈ ਕੁੱਪ ਦੇ ਵਿੱਚ ਕੀਤੀ ਦੂਜੀ ਲੜਾਈ ਅਗਲੇ ਕੈਟ ਕੀਤੀ ਫੇਰ ਅਕੀਲ ਦੀ ਪਿੰਡ ਗਿਆਨ ਦੇ ਵੇਸਟਰ ਅਫਗਾਨੀਆਂ ਦਾ ਦੇ ਵਿਚਾ ਅਫਗਾਨੀ ਦਾ ਬਿਸਤਰਾ ਬੰਦ ਕਰਤਾ ਤੋਂ ਤੁਸੀਂ ਕੋਈ ਐਸੇ ਵੈਸੇ ਨਹੀਂ ਹੋ ਕਿ ਤੁਹਾਨੂੰ ਕੋਈ ਇਤਿਹਾਸਕ ਤੌਰ ਤੇ ਗਏ ਕਿ ਇਹ ਲੋਕ ਇਹਨਾਂ ਦੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵਿੱਚ ਸਿੱਸਾ ਨਹੀਂ ਲਿਆ ਸੋ ਮੈਂ ਜੋ ਸਰਕਾਰ ਨੇ ਆਨੇ ਸਿੱਧੂ ਨਾਲ ਕੀਤਾ ਬੜੀ ਜ਼ਲਾਲਤ ਜੋ ਕਰਕੇ ਕਹੇ ਤੇ ਸੱਚਾ ਸੁੱਚਾ ਲੀਡਰ ਜਿਹੜਾ ਸਰਕਾਰ ਦੇ ਖੋਲ ਖੋਲ ਰਿਹਾ ਸੀ ਉਸ ਤੇ ਉੱਤੇ ਝੂਠੇ ਬਗਦਦ ਵਿੱਚ ਪਾ ਕੇ ਪੜਨਾ ਚੈਨ ਚੈਨਾਂ ਨੂੰ ਖਿੱਚੂਗਾ ਕਿੱਡੀ ਪਾੜੀ ਗੱਲ ਹੈ ਛੋਟੀਆਂ ਛੋਟੀਆਂ ਗੱਲਾਂ ਕਰਕੇ ਪੋਸਟ ਰਿਕ ਤੇ ਕੇਸ ਕਰਕੇ ਆਪ ਬਾਟੀ ਨੂੰ ਉਹ ਪਾ ਕੇ ਰੱਖੀ ਕੁੰਡੇ ਨੂੰ ਇਹ ਦੇਖਣਾ ਨਹੀਂਦਾ ਕਿ ਤੁਸੀਂ ਕਿੱਥੇ ਪਿੰਦੇ ਹੋ ਕਿਵੇਂ ਤੁਸੀਂ ਜਿਹੜੇ ਨੌਟਵਾਨ ਉੱਠਦੇ ਆ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ ਪਹਿਲਾ ਅਮਰਤਵਾਲ ਸਿੰਘ ਨਸ਼ੇ ਛਡਾਉਂਦਾ ਸੀ ਉਸ ਨੂੰ ਕੇ ਅਗਲਿਆ ਫਿਰ ਹੁਣ ਹੁਣ ਸਿੱਟੋਂ ਨੂੰ ਹਰ ਲਿਆ ਇਹ ਚੀਜ਼ ਚੱਲ ਨਹੀਂ ਦਿੱਲੀ ਦੀ ਸਰਕਾਰ ਨੂੰ ਮੈਂ ਕਹਿੰਦਾ ਕਿ ਜੇ ਸਿੱਟੋਂ ਨੂੰ ਗੱਲ ਤੱਕ ਨਾ ਛੱਡਿਆ ਤਾਂ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਪ੍ਰਦਰਸ਼ਨ ਹੋਣਗੇ ਬੋਲੇ ਅੱਲਾਹ ਅਕਬਰ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੋਇਆ ਜੇ ਕੋ ਅਗਰਤਪਾਲ ਸਿੰਘ ਨੂੰ ਇਹ ਸਰਕਾਰ ਨੇ ਫੜਿਆ ਔਰ ਭਲਿਓ ਦਾ ਮੋਤੀ ਸਾਹਿਬ ਤੁਸੀਂ ਇੱਕ ਨਵੀਂ ਰਹਿਤ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਲੀਡਰ ਤੁਸੀਂ ਸ਼ਹੀਦ ਕਰਾਤੇ ਇਹ ਜੀ ਸਿੱਖਾਂ ਨੇ ਸੈਣੀ ਤੇ ਬਹੁਤ سارے ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਚ ਪਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਪਾਰਲੀਮੈਂਟ ਦੇ ਵਿੱਚ ਕਰ ਸਕੇ ਜੋੜ ਦੇਣਾ ਕਰ ਸਕੇ ਔਰ ਹਿੰਦੂ ਕੋ ਉੱਪਰ ਨੂੰ ਦੱਸ ਸਕੇ ਕਿ ਕਿਹੜੇ ਕਿਹੜੇ ਬੰਦੇ ਬਣਾਓ ਰਸਤਾ ਬਣਾਓ ਰਸਤਾ ਉਹਨਾਂ ਨੂੰ ਜਿੱਪ ਦਮਨ ਸਿੰਘ ਮਾਲਕ ਨੂੰ ਉਹ ਬੜੀਆ ਰਸਤਾ ਬਣਾਵਾ ਆ ਅਫਤਾਰ ਸਿੰਘ ਕੰਡੇ ਨੂੰ ਪੜ ਪੜ ਅਜਰ ਪੰਜਵੜ ਤੋਂ ਰੋਡੇ ਨੂੰ ਹਰਿਆਣਾ ਦੇ ਵਿੱਚ ਦੀਪ ਸਿੱਤੋ ਨੂੰ ਉਹ ਇੱਧਰ ਮਗਰ ਦੀ ਆ ਪੌੜੀ ਇੱਧਰ ਦੀ ਆ ਪੌੜੀ ਮਾਨਯੋਤ ਸ੍ਰੀ ਜੀ ਸਿੱਖਤਾ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਦੇ ਕਿ ਅਗਲਾ ਪ੍ਰੋਗਰਾਮ ਜੇ ਸਰਕਾਰ ਨੇ ਬਾੜੇ ਸਿੱਤੂ ਨੂੰ ਨਾ ਛੱਡਿਆ ਗੱਲ ਤਾਂ ਫੇਰ ਅਗਲਾ ਪ੍ਰੋਗਰਾਮ ਜੀ ਖੁੱਸਰ ਦੇ ਹਲਕੇ ਧੂਰੀ ਦੇ ਵਿੱਚ ਅਸੀਂ ਬੜਾ ਤਕੜਾ ਟੱਕਰ ਲੈ ਦੀ ਦੱਸਦੇ ਕਿ ਭਗਵੰਦ ਸਿੰਘ ਜੇ ਤੇਰਾ ਹਲਕਾ ਧੋਰੀ ਉੱਥੇ ਫੋਟ ਫੋਟ ਜਾਣੀ ਏ ਜੇ ਤੂੰ ਇਹਨੂੰ ਨਾ ਰਹਾ ਕੀਤਾ ਕੱਲ ਤੱਕ ਮੈਂ ਆਸ ਕਰਦਾ ਉਹ ਮੈਨੂੰ ਸਿਰ 2 ਮਿੰਟ ਰੱਖ ਜੋ ਸਿਰ 2 ਮਿੰਟ ਉਹ ਮਾਣ ਸਾਹਿਬ ਹੋਣੀ ਮੈਂ ਜਿਹੜਾ ਇੱਥੋਂ ਦਾ ਇੱਕ ਮਹੇਸ਼ ਕੁਮਾਰ ਲੋਟਾ ਕਾਂਗਰਸੀ ਏ ਉਸ ਦੇ ਉੱਤੇ ਵੀ ਇਹਨਾਂ ਨੂੰ ਖਿੱਚਣ ਦਾ ਦੋਸ਼ ਲਾਇਆ ਚੜਾਉਣਾ ਪੈ। ਵੇਖੇ ਦਾ ਮਤਲਬ ਹੈ ਕਿ ਇਸ ਤਰ੍ਹਾਂ ਦੇ ਡੋਟਾਂ ਦੇ ਵਿੱਚ ਲੋਕਾਂ ਨੂੰ ਫੜਨਾ ਜ਼ਲੀਲ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੇ ਕੰਤ ਤੱਕ ਨਾ ਛੱਡਿਆ ਫੇਰ ਮੈਂ ਆਪ ਨੂੰ ਬੇਨਤੀ ਕਰਦਾ ਕਿ ਆਪਣੇ ਕੋ ਰਿਪੋਰਟ ਦੇ 10 ਵਜੇ ਟੂ ਰਿਪੋਰਟ ਕੇ ख़र्च करण जहिड़ा भॻवंत जी पी ग़लत कम करे सिधो गैर कानून तरीक़े गिरफ़्तार कर्द करतेह जी फते, फते वाहिगुरू जी का ख़ाला वाहिगुरू जी फतेह